ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਹੈ। ਜਿਹੜੇ ਘਰ ਚੋਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇੱਥੇ ਰੂਟੀਨ 'ਚ ਦੋਸਤੋ ਪਸ਼ੂ ਹੁੰਦੇ ਆ ਵਿਕਰੀ ਵਾਸਤੇ। ਅੱਜ ਚਾਰ ਨਗ ਦੋਸਤੋ ਦਿਖਾਊਂਗਾ ਨੀਲੀ ਰਾਵੀ ਨਸਲ ਦੇ ਵਿੱਚ। ਦੋ ਨਗ ਇੱਧਰਲੇ ਪਾਸੇ ਹੈ ਤੇ ਦੋ ਨਗ ਹੀ ਇੱਧਰਲੇ ਪਾਸੇ ਹੈ। ਇਹ ਤਕਰੀਬਨ ਚਾਰੇ ਨਗ ਦੋਸਤੋ ਤੋਰ ਕੇ ਦੇਖਾਂਗੇ। ਇੱਕ ਬਿਲਕੁਲ ਛੋਟੀ ਉਮਰ ਦੀ ਕੱਟੀ ਹੈ ਬਾਈ ਕੋਲੇ, ਇਹ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਕਰਮਾਂ ਵਾਲੀ ਬੜੀ ਚੰਗੀ ਸੰਭੀ ਹੈ ਤੇ ਚੰਗੀ ਥਾਂ ਤੋਂ ਆਈ ਹੋਈ ਹੈ ਇਹ। ਇਹ ਤੁਹਾਨੂੰ ਐਂਡ ਤੇ ਦਿਖਾਊਂਗਾ। ਇਧਰੋਂ ਦੋਸਤੋ ਆਪਾਂ ਵੀਡੀਓ ਸ਼ੁਰੂ ਕਰਾਂਗੇ, ਵਿੱਚ ਇੱਕ ਕੱਟਾ ਵੀ ਤੁਹਾਨੂੰ ਦਿਖਾ ਦੇਣਾ ਟੇਢੇ ਕੱਟ ਵਾਲਾ। ਕਈ ਜਿਹੜੇ ਨਗ ਆ ਇਹ ਬੱਗੀ ਮੁੱਛ ਦੇ ਵਿੱਚ ਹੋਣਗੇ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ, ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ, ਠੀਕ ਹੈ। ਨਗ ਵੈਸੇ ਸਾਫ ਸੁਥਰੇ ਹੋਣਗੇ ਤੇ ਸਾਰੇ ਤੋਰ ਕੇ ਦੇਖਾਂਗੇ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ, ਵਧੀਆ ਵੀਰੇ।
ਪਸ਼ੂ ਆਈ ਜਾਂਦੇ ਵਿਕਰੀ
ਬਸ ਆਈ ਜਾਂਦੇ ਆ ਵੀਰੇ, ਵਿਕੀ ਜਾਂਦੇ ਆ।
ਠੀਕ ਆ, ਤੇ ਚਾਰ ਨਗ ਅੱਜ ਹੈਗੇ ਆਪਣੇ ਕੋਲੇ, ਹਨਾ?
ਹਾਂਜੀ, ਚਾਰ ਨਗ ਆਏ ਆਪਣੇ ਕੋਲੇ ਅੱਜ।
ਠੀਕ ਹੈ, ਵਿੱਚ ਇੱਕ ਕੱਟਾ ਵੀ ਹੈ ਤੇ ਇੱਕ ਬੱਚਾ ਵੀ ਹੈ। ਤੇ ਇਧਰਲੇ ਪਾਸੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਬਾਈ। ਕਿੰਨੇ ਟਾਈਮ ਦੀ ਹੋਊਗੀ ਕੱਟੀ ਇਹ?
ਇਹ ਵੀਰੇ 1.5 ਸਾਲ ਤੋਂ ਉੱਤੇ ਹੋਊਗੀ ਇਹ।
ਅੱਛਾ, 1.5 ਸਾਲ ਤੋਂ ਉੱਤੇ ਹੈ।
ਹਾਂ, 1.5 ਸਾਲ ਤੋਂ ਉੱਤੇ ਹੀ ਆਹ ਹੋਊਗੀ।
ਠੀਕ ਹੈ, ਤੇ ਮੰਨ ਕੇ ਚੱਲ ਵੀ ਹੋਣਗੀਆਂ ਕੋਈ 20-20 ਮਹੀਨਿਆਂ ਦੇ ਅੰਦਰ ਬਾਹਰ ਹੋਣਗੇ, ਹਨਾ?
ਹਾਂ, 20 ਮਹੀਨੇ ਦੇ ਅੰਦਰ ਬਾਹਰ।
ਠੀਕ ਹੈ, ਤੇ ਖੋਲ ਖਾਂ ਇਹਨੂੰ ਪਹਿਲੇ ਨੰਬਰ ਵਾਲੀ ਨੂੰ। ਇਹ ਦੋਸਤੋ ਬੱਗੀ ਮੁੱਛ ਦੇ ਵਿੱਚ ਹੈ, ਸਿੰਗ ਵੈਸੇ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ, ਠੀਕ ਹੈ ਜੀ। ਤੇ ਮਾਰਕਿੰਗ ਇਹਦੇ ਚਾਰੇ ਪੈਰਾਂ ਤੇ ਕਿ ਦੋਵਾਂ ਤੇ ਹੀ ਹੈ?
ਚਾਰਾਂ ਤੇ ਹੀ ਹੈ ਵੀਰੇ।
ਚਾਰਾਂ ਤੇ ਹੈ। ਰੇਟ ਕੀ ਸੋਚਿਆ ਇਹਦਾ?
ਰੇਟ ਕੋਈ ਨਾ, ਕਰ ਲਾਂਗੇ।
ਠੀਕ ਹੈ ਦੋਸਤੋ, ਤਕਰੀਬਨ ਇਹ ਪਹਿਲੇ ਨੰਬਰ ਵਾਲੀ ਝੋਟੀ ਦਿਖਾ ਰਿਹਾ, 20 ਕੁ ਮਹੀਨੇ ਤੁਸੀਂ ਅੰਦਾਜ਼ਾ ਰੱਖਣਾ ਉਮਰ ਦਾ, ਠੀਕ ਹੈ। ਤੇ ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਹੈ, ਬੱਗੀ ਮੁੱਛ ਦੇ ਵਿੱਚ ਹੈ, ਸਿੰਗ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ। ਥੋੜਾ ਜਿਹਾ ਲਿੱਸਾਪਣ ਹੈਗਾ, ਜਦੋਂ ਦੋਸਤੋ ਸਾਂਭ ਗਈ ਝੋਟੀ ਇਹ ਤੇ ਚੰਗੀ ਤਿਆਰ ਹੋ ਜਾਣੀ ਹੈ। ਬਾਕੀ ਪੂਛ ਵਗੈਰਾ ਦੇਖੋ ਕਿ ਲੰਬਾਈ ਦੇ ਵਿੱਚ ਆ। ਤੇ ਰੇਟ ਵੀ ਦੱਸ ਦੀਂ ਬਈ ਇਹਦਾ।
ਰੇਟ ਇਹਦਾ ਵੀਰੇ 32,000 ਰੁਪਏ।
32,000?
ਹਾਂਜੀ।
ਠੀਕ ਹੈ ਦੋਸਤੋ, 32,000 ਰੇਟ। ਇਹ ਪਹਿਲੇ ਨੰਬਰ ਤੇ ਝੋਟੀ ਦਿਖਾਈ ਹੈ, ਬੱਗੀ ਮੁੱਛ ਦੇ ਵਿੱਚ ਆ ਤੇ ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਵਾਲੀ ਹੈ, ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ, ਠੀਕ ਹੈ। ਤੇ ਮਾੜੀ ਜਿਹੀ ਨੂੰ ਕਰੀਏ, ਇਹਦੇ ਥਣ ਦੇਖੀਏ।
ਇਹ ਹੈ ਵੀ ਨਾਲੇ ਖਾਸ ਬਾਰਡਰ ਤੋਂ ਹੀ ਆਉਂਦੀ।
ਠੀਕ ਹੈ, ਬਸ ਕੋਈ ਗੱਲ ਨਹੀਂ। ਥਣ ਦੋਸਤੋ ਵਧੀਆ ਚਾਰ ਹੋਣਗੇ ਨਿਖੜਵੇ, ਠੀਕ ਹੈ ਜੀ। ਇਹ ਤੁਹਾਨੂੰ ਪਹਿਲੇ ਨੰਬਰ ਵਾਲੀ ਦਿਖਾਈ ਹੈ, ਰੇਟ ਬਾਈ ਨੇ ਰੱਖਿਆ 32,000। ਅੱਛਾ, ਨਾਲ ਹੀ ਇੱਧਰਲੇ ਪਾਸੇ ਜਿਹੜੀ ਬਾਈ ਕੱਟੀ ਖੜੀ ਹੈ ਆਪਣੇ ਕੋਲੇ, ਇਹ ਵੀ ਤਕਰੀਬਨ ਹੋਊਗੀ 20 ਕੁ ਮਹੀਨਿਆਂ ਦੀ?
ਹਾਂ, ਹੋਊਗੀ ਵੀਰੇ।
ਠੀਕ ਹੈ, ਖੋਲ ਲੈ ਇਹਨੂੰ ਵੀ। ਦੋਸਤੋ, ਇਹਦੇ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ, ਅੱਖਾਂ ਦੋਵੇਂ ਵਾਈਟ ਤੇ ਸਿੰਗ ਨੇੜਿਓਂ ਗੋਲ ਕਰਕੇ ਤੇ ਨਾਲ ਹੀ ਕੁੰਡਾ ਕੀਤਾ ਹੋਇਆ। ਇਹ ਆ ਲਓ ਦੋਸਤੋ, ਢਾਂਚਾ ਚੈੱਕ ਕਰ ਸਕਦੇ ਹੋ ਜੀ।
ਇਹ ਇਹਨਾਂ ਦੀ ਆਪ ਦੀ ਸਾਂਭੀ ਨਹੀਂ ਮਾਲਕ ਨੇ ਕੀਤੀ ਤੇ ਨਾਲੇ ਹੈ ਸਾਰੀਆਂ ਮੱਝਾਂ ਦੁੱਧ ਵਾਲੀਆਂ ਹੀ।
ਅੱਛਾ, ਠੀਕ ਹੈ। ਦੋਸਤੋ, ਇਹ ਸਿੰਗ ਸੁੰਗ ਦੇਖੋ, ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ ਸਿੰਗ, ਠੀਕ ਹੈ। ਤਕਰੀਬਨ ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਵਾਲੀਆਂ ਕੱਟੀਆਂ ਹੋਣਗੀਆਂ ਇਹ। ਥਣ ਝੋਲੀ ਚੰਗੀ ਹੈ, ਥਣ ਝੋਲੀ ਤੁਹਾਨੂੰ ਚੈੱਕ ਕਰਾਉਣਾ, ਠੀਕ ਹੈ। ਤੇ ਬਾਕੀ ਫੇਸ ਦੀ ਬਿਊਟੀ ਚੰਗੀ ਹੈ ਇਸ ਕੱਟੀ ਦੀ, ਅੱਖਾਂ ਉੱਖਾਂ ਵਾਈਟ ਤੇ ਸਿੰਗ ਨੇੜਿਓਂ ਗੋਲ ਕੀਤਾ ਹੋਇਆ। ਤੇ ਰੇਟ ਬਾਈ ਕੀ ਸੋਚਿਆ ਇਹਦਾ?
ਰੇਟ ਇਹਦਾ ਵੀਰੇ 33,000 ਰੁਪਏ।
33,000।
ਹਾਂਜੀ।
ਠੀਕ ਹੈ, ਰੇਟ ਦੋਸਤੋ ਐਤਕੀ ਬਿਲਕੁਲ ਹੀ ਜਾਇਜ਼ ਹੋਣਗੇ। 33,000 ਇਸ ਝੋਟੀ ਦਾ ਰੇਟ। ਥਣ ਝੋਲੀ ਚੰਗੀ ਹੈ ਤੇ ਥਣ ਵਧੀਆ ਚਾਰ ਨਿਖੜਵੇ ਹੋਣਗੇ। ਇਹ ਦੂਜੇ ਨੰਬਰ ਵਾਲੀ ਝੋਟੀ ਦਿਖਾਈ ਹੈ। ਇਸ ਤੋਂ ਇਲਾਵਾ ਇੱਕ ਕੱਟਾ ਬਈ ਆਪਣੇ ਕੋਲੇ।
ਹਾਂ, ਇੱਕ ਕੱਟਾ ਵੀਰੇ।
ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਹੋ ਗਿਆ ਵੀਰੇ ਸਾਲ ਦਾ।
1 ਸਾਲ ਦਾ।
ਹਾਂ, ਇਹ ਵੀ ਉਧਰਲਾ ਹੀ ਆ, ਬਾਰਡਰ ਏਰੀਏ ਦੇ ਹੀ।
ਖੋਲ ਖਾਂ ਇਹਨੂੰ ਵੀ ਤੋੜ ਕੇ ਦੇਖ। ਬਾਰਡਰ ਤੇ ਹੀ ਹੈ, ਸਾਰੇ ਬਾਰਡਰ ਚੋਂ ਹੀ ਆ ਇਹ?
ਸਾਰੇ ਬਾਰਡਰ ਤੇ ਹੈ।
ਠੀਕ ਹੈ ਦੋਸਤੋ, ਇਹਦਾ ਫੇਸ ਦੇਖੋ, ਇਹਦੀ ਬਿਊਟੀ ਦੇਖੋ ਕੱਟੇ ਦੀ, ਠੀਕ ਹੈ। ਮਾਰਕਿੰਗ ਇਹਦੇ ਵੀ ਬਿਲਕੁਲ ਜਾਇਜ਼ ਜੀ ਹੋਊਗੀ, ਚਾਰੇ ਪੈਰਾਂ ਤੇ ਵਾਈਟਨੈਸ ਹੈ ਤੇ ਜਦੋਂ ਸਾਂਭ ਗਿਆ ਮਾਲੀ ਚੰਗਾ ਤਿਆਰ ਹੋ ਜਾਣਾ ਇਹ। 1 ਸਾਲ ਦੇ ਘੇਰ ਦੇ ਵਿੱਚ ਉਮਰ ਹੈ, ਠੀਕ ਹੈ।
ਬਾਕੀ ਠੰਡਾ ਬਹੁਤ ਹੈ।
ਪੂਛ ਵਗੈਰਾ ਸੋਹਣੀ ਹੈ ਤੇ ਮਾਰਕਿੰਗ ਜਿੰਨਾ ਕੁ ਗੁਲਾਬੀਪਣ ਚਾਹੀਦਾ ਓਨਾ ਓਨਾ ਹੀ ਹੈ ਨੀਲੀ ਰਾਵੀ ਦਾ। ਅੱਖਾਂ ਦੋਵੇਂ ਵਾਈਟ ਤੇ ਨੀਲੀਆਂ ਹੋਣਗੀਆਂ। ਲੈ ਚੱਲ ਬਾਈ, 1 ਸਾਲ ਉਮਰ ਤੇ ਰੇਟ ਬਾਈ ਦੱਸ ਦੀ ਇਹਦਾ ਵੀ।
ਰੇਟ ਇਹਦਾ ਵੀਰੇ 22,000 ਰੁਪਏ।
22,000।
ਹਾਂਜੀ।
ਠੀਕ ਹੈ ਦੋਸਤੋ, ਸਾਂਭਣ ਵਾਲਾ ਕੱਟਾ ਜਦੋਂ ਸਾਂਭ ਗਿਆ ਤਾਂ ਚੰਗਾ ਝੋਟਾ ਗਾਹਾਂ ਤਿਆਰ ਹੋ ਜਾਣਾ, ਠੀਕ ਹੈ। ਬਾਰਡਰ ਬੈਲਟ ਦਾ ਵੈਸੇ ਟੈਸਟੀਕਲ ਵਗੈਰਾ ਬਿਲਕੁਲ ਪੱਧਰੇ ਹੋਣਗੇ। ਇਹ ਤਕਰੀਬਨ ਤੀਜੇ ਨੰਬਰ ਵਾਲਾ ਤੁਹਾਨੂੰ ਦਿਖਾਇਆ। 22,000 ਰੇਟ ਇਹਦਾ, 22,000 ਦੋਸਤੋ ਰੇਟ ਹੈ, ਵਿੱਚੋਂ ਮਾਨ ਤਾਨ ਵੀ ਹੋ ਜਾਊਗਾ ਜਿਹੜੇ ਕਿਸੇ ਵੀਰ ਭਰਾ ਨੂੰ ਇਹ ਜਚੇ ਤਾਂ ਬਾਕੀ ਤਸੱਲੀ ਕਰ ਲਿਓ, ਠੀਕ ਹੈ।
ਹਾਂਜੀ ਬਾਈ।
ਅੱਛਾ, ਐਂਡ ਤੇ ਬਾਈ ਇੱਕ ਕੱਟੀ ਹੈ ਛੋਟੀ, ਸਭ ਨਾਲੋਂ ਛੋਟੀ ਉਮਰ 'ਚ ਹੀ ਹੈ ਤੇ ਇਹ ਮੰਨ ਕੇ ਚੱਲ ਵੀ ਐਂ ਲੱਗਦੀ ਜਿਵੇਂ ਡੈਰੀ ਡੂਰੀ ਚੋਂ ਖਰੀਦੀ ਹੁੰਦੀ ਹੈ।
ਹਾਂ, ਇਹ ਜਾਣੀ ਕਿ ਡੈਰੀ ਵਾਲਾ ਸਿਸਟਮ ਹੀ ਸੀ ਤੇ ਸੀਗਾ ਘਰ, ਜਾਣੀ ਕਿ ਘੱਟ ਤੋਂ ਘੱਟ ਵੀ 20 30 40 ਮੱਝਾਂ ਸੀਗੀਆਂ ਉਹਨਾਂ ਦੇ, ਜਾਣੀ ਕਿ ਡੈਰੀ ਸਮਝੋ।
ਡੈਰੀ ਚੋਂ ਖਰੀਦੀ ਹੈ? ਅੱਛਾ ਅੱਛਾ ਅੱਛਾ, ਡੈਰੀ ਦਾ ਹੀ ਕੰਮ ਹੋ ਜਾਂਦਾ ਨਾ।
ਹਾਂ,
ਤੇ ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ ਹੋਣੀ ਹੈ ਵੀਰੇ 5-6 ਮਹੀਨਿਆਂ ਦੀ।
5-6 ਮਹੀਨਿਆਂ ਦੀ ਹੈ।
ਹਾਂ,
ਬਾਕੀ ਮਾਰਕਿੰਗ ਦੇਖੋ ਦੋਸਤੋ, ਚਾਰੇ ਪੈਰਾਂ ਤੇ ਵਾਈਟਨੈਸ ਆ ਤੇ ਬਾਕੀ ਫੇਸ ਕੁਆਲਿਟੀ ਚੰਗੀ ਹੈ।
ਸਾਰੀ ਮਾਰਕਿੰਗ ਲੱਗੀ ਹੋਈ ਹੈ ਸਾਰੀ, ਜਿੰਨੀ ਆਪਾਂ ਨੂੰ ਚਾਹੀਦੀ ਹੈ।
ਹਾਂ, ਸਿੰਗ ਹਜੇ ਉਮਰ ਛੋਟੀ ਆ, ਉਮਰ ਦੇ ਹਿਸਾਬ ਨਾਲ ਗੋਲ ਕਰਨੇ ਆ। ਤੇ ਥਣ ਥੁਣ ਤੁਹਾਨੂੰ ਦਿਖਾ ਦਿੰਦਾ।
ਥਣ ਤਾਂ ਬਸ ਮੈਂ ਤੁਹਾਨੂੰ ਆਖਾਂ ਨਾ ਸਿਰਾ ਹੀ ਲੱਗੇ ਪਏ ਆ ਥਣਾਂ ਦੇ।
ਹਾਂ ਹਾਂ, ਥਣ ਦੇਖੋ ਹੁਣ ਤੋਂ ਉਮਰ ਛੋਟੀ ਹੈ ਤੇ ਮੋਟਾ ਮੋਟਾ ਥਣ ਹੈ। ਪੁੜੇ ਦੇਖੋ ਇਹਦੇ ਬਿਲਕੁਲ ਚੱਕਵੇਂ ਹੋਣਗੇ। ਤੇ ਰੇਟ ਬਈ ਇਹਦਾ ਕੀ ਹੈ?
ਰੇਟ ਇਹਦਾ ਵੀਰੇ 29,000 ਰੁਪਈਆ।
29,000। ਇਹਨੂੰ ਵੀ ਖੋਲ ਇਹਦਾ ਵੀ ਕੜਾ ਦੇ ਗੇੜਾ। ਦੋਸਤੋ ਐਂਡ ਵਾਲੀ ਝੋਟੀ ਕੱਟੀ ਦਿਖਾ ਰਿਹਾ ਤੁਹਾਨੂੰ, ਮਾਰਕਿੰਗ ਸਾਰੀ ਪ੍ਰੋਪਰ ਹੋਊਗੀ ਇਹਦੇ, ਠੀਕ ਹੈ। ਤੇ ਬਾਕੀ ਚੰਗੀ ਹੈ ਕੱਟੀ ਇਹ, ਗਾਹਾਂ ਚੰਗੀ ਝੋਟੀ ਤਿਆਰ ਹੋ ਜਾਣੀ ਹੈ ਤੇ ਮਾਰਕਿੰਗ ਮੂਰਕਿੰਗ ਸੋਹਣੀ ਤੇ ਬਾਕੀ ਫੇਸ ਦੀ ਬਿਊਟੀ ਚੰਗੀ ਹੈ। ਪੁੜੇ ਦੇਖੋ ਬਿਲਕੁਲ ਚੱਕਵੇਂ ਹੈ, ਕਾਫੀ ਦੁੱਧ ਦੁੱਧ ਛੱਡਿਆ ਲੱਗਦਾ ਇਹਨੂੰ, ਠੀਕ ਹੈ। ਤੇ ਬਿਲਕੁਲ ਚੜਾਈ ਦੇ ਵਿੱਚ ਤੇ ਚੱਕਵੇਂ ਹੋਣਗੇ ਪੁੜੇ। ਲੈ ਚੱਲ ਬਾਈ ਇਹਨੂੰ। ਥਣ ਦੋਸਤੋ ਦਿਖਾਤੇ ਹੈ, ਥਣ ਬਹੁਤ ਵਧੀਆ ਇਸ ਕੱਟੀ ਨੂੰ ਲੱਗੇ ਆ, ਚਾਰ ਨਿਖੜਵੇ ਥਣ ਹੋਣਗੇ ਤੇ ਮਾਰਕਿੰਗ ਟੋਟਲ ਸਾਰੀ ਹੋਊਗੀ ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ। ਜਿਹੜੇ ਵੀਰ ਭਰਾ ਧੁੰਨੀ ਸ਼ੂ ਵਾਲੀ ਨਿਸ਼ਾਨੀ ਮੰਗਦੇ ਆ, ਉਹ ਵੀ ਇਸ ਕੱਟੀ ਤੇ ਹੋਊਗੀ। ਇਹ ਤੀਜੇ ਨੰਬਰ, ਚੌਥੇ ਨੰਬਰ ਵਾਲੀ ਤੁਹਾਨੂੰ ਦਿਖਾਈ ਆ। ਰੇਟ ਬਾਈ ਨੇ ਰੱਖਿਆ 29,000, ਵਿੱਚੋਂ ਮਾਣ ਤਾਣ ਹੋ ਜਾਊਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਪਸੰਦ ਆਵੇ, ਤਸੱਲੀ ਕਰਕੇ ਖਰੀਦ ਲਿਓ, ਰੇਟ ਦੇ ਵਿੱਚੋਂ ਮਾਣ ਤਾਣ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।